ਤੋਂ ਪਹਿਲਾਂ ਤੁਹਾਨੂੰ ਥੋੜਾ Baldev Singh ਬਾਰੇ ਦੱਸ ਦਈਏ। Baldev Singh ਕਾਫੀ ਵੱਡਾ ਉਦਯੋਗਪਤੀ ਸੀ, ਜਿਸ ਦੇ ਬਹੁਤ ਸਾਰੇ ਕਾਰਖਾਨੇ ਸਨ ਤੇ ਉਸ ਦਾ ਪਿਤਾ ਅਕਾਲੀ ਦਲ ਦੀ ਕਾਫੀ ਵਿੱਤੀ ਮਦਦ ਕਰਦਾ ਹੁੰਦਾ ਸੀ। ਇਸ ਵਿੱਤੀ ਮਦਦ ਕਾਰਨ ਅਤੇ ਹੋਰ ਉੱਚੀ ਪਹੁੰਚ ਦਾ ਕੋਈ ਵੱਡਾ ਲੀਡਰ ਨਾ ਹੋਣ ਕਾਰਨ ਕੁਝ ਹੇਠਲੇ ਆਗੂਆਂ ਵੱਲੋਂ Baldev Singh ਨੂੰ ਸਿੱਖਾਂ ਦਾ ਨੁਮਾਇੰਦਾ ਬਣਾ ਕੇ ਭੇਜਿਆ ਗਿਆ ਸੀ। ਉਧਰ ਸਿੱਖਾਂ ਦਾ ਦੂਜਾ ਆਗੂ ਮਾਸਟਰ ਤਾਰਾ ਸਿੰਘ ਇਹ ਚਾਹੁੰਦਾ ਸੀ ਕਿ ਪਾਕਿਸਤਾਨ ਵੀ ਨਾ ਬਣੇ ਤੇ ਸਾਰੇ ਤਿੰਨੋਂ ਮੁਲਕ ਹੀ ਇਕੱਠੇ ਰਹਿਣ। ਜਦੋਂ ਪੰਡਤ ਜਵਾਹਰ ਲਾਲ ਨਹਿਰੂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਅੰਗਰੇਜ਼ ਸਿੱਖਾਂ ਨਾਲ ਵੱਖਰੀਆਂ ਮੀਟਿੰਗ ਕਰ ਰਹੇ ਹਨ ਤੇ ਉਹਨਾਂ ਨੂੰ ਵੱਖਰਾ ਹੋਮਲੈਂਡ ਦੇਣ ਦੀ ਤਿਆਰੀ ਵਿੱਚ ਹਨ, ਤਾਂ ਇੱਕ ਦਿਨ ਨਹਿਰੂ Baldev Singh ਨੂੰ ਆ ਕੇ ਮਿਲਦਾ ਹੈ ਤੇ ਕਹਿਣ ਲੱਗਾ ਕਿ ਤੁਹਾਨੂੰ ਹੋਮਲੈਂਡ ਤਾਂ ਮਿਲ ਜਾਣਾ ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ, ਬੜੀ ਵਧੀਆ ਗੱਲ ਹੈ, ਪਰ ਬਲਦੇਵ ਸਿਆਂ ਤੇਰੇ ਕਾਰਖਾਨੇ ਤਾਂ ਸਾਰੇ ਭਾਰਤ ਵਿੱਚ ਹੀ ਰਹਿ ਜਾਣਗੇ, ਫਿਰ ਤੂੰ ਕੀ ਕਰੇਗਾ? ਤੂੰ ਤਾਂ ਫਿਰ ਪੰਜਾਬੀਆਂ ਤੋਂ